ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਮੈਂ ਆਖਿਰਕਾਰ ਯੂਟਿਊਬ ਤੇ ਫੇਸਬੁੱਕ ਚੈਨਲ ਬਣਾਇਆ ਕਿਉਂ ਆ, ਇਹਦਾ ਕਾਰਣ ਕੀ ਸੀ, ਠੀਕ ਹੈ। ਦੋ ਹੀ ਕਾਰਣ ਮੈਂ ਉੱਪਰ ਥੰਬਨੇਲ ਤੇ ਵੀ ਲਾਏ ਹੋਏ ਆ ਵੀ ਮੇਨ ਪਰਪਸ ਕੀ ਸੀ ਬਣਾਉਣ ਦਾ ਚੈਨਲ, ਇਨਕਮ ਜਾਂ ਫਿਰ ਐਜੂਕੇਸ਼ਨ, ਠੀਕ ਹੈ। ਇਹ ਦੋਹਾਂ ਦੇ ਤੁਹਾਡੇ ਅੱਜ ਮੈਂ ਡਾਊਟ ਕਲੀਅਰ ਕਰ ਦਿੰਦਾ ਆ ਵੀ ਆਖਿਰਕਾਰ ਮੈਂ ਚੈਨਲ ਬਣਾਇਆ ਕਾਹਤੇ ਤਾ। ਦੇਖੋ, ਗੱਲ ਹੈਗੀ ਇੱਦਾਂ ਵੀ ਹੁਣ ਮੈਂ ਪਹਿਲਾਂ ਇਨਕਮ ਦੀ ਗੱਲ ਕਰ ਲੈਂਦਾ ਹੈ, ਠੀਕ ਹੈ। ਚਲੋ, ਹਰੇਕ ਨੂੰ ਅੱਜ ਦੇ ਟਾਈਮ ਦੇ ਵਿੱਚ ਇਨਕਮ ਦੀ ਲੋੜ ਤਾਂ ਹੈਗੀ ਹੈ, ਕੋਈ ਇੰਨਾ ਵਿਹਲਾ ਹੈ ਨਹੀਂ ਹੈ ਵੀ ਸੋਸ਼ਲ ਮੀਡੀਆ ਤੇ ਟਾਈਮ ਖਰਾਬ ਕਰੂੰਗਾ, ਠੀਕ ਹੈ। ਇਨਕਮ ਵੀ ਇੱਕ ਪਾਸੇ ਰੱਖ ਲਓ ਵੀ ਉੱਥੋਂ ਇਨਕਮ ਆਉਂਦੀ ਹੈ, ਜਿੰਨੀ ਵੀ ਆਉਂਦੀ ਥੋੜ੍ਹੀ ਬਹੁਤੀ ਚਲੋ ਆਉਂਦੀ ਹੈ, ਠੀਕ ਹੈ। ਤੇ ਦੂਸਰੀ ਹੁਣ ਮੈਂ ਗੱਲ ਕਰਦਾ ਐਜੂਕੇਸ਼ਨ ਪਰਪਸ ਲਈ। ਜਿਹੜਾ ਮੈਂ ਚੈਨਲ ਬਣਾਇਆ ਸੀ vkrananangal, ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਜਾ ਕੇ ਚੈੱਕ ਕਰ ਲਿਓ, vkrananangal ਮੇਰਾ ਚੈਨਲ ਹੈ, ਠੀਕ ਹੈ। ਜਾ ਕੇ ਸਬਸਕ੍ਰਾਈਬ ਵੀ ਕਰ ਲਿਓ ਜ਼ਰੂਰ। ਸੋ ਇਹ ਮੈਂ ਬਣਾਇਆ ਸੀ ਇੱਕ ਐਜੂਕੇਸ਼ਨ ਪਰਪਸ ਲਈ, ਠੀਕ ਹੈ। ਤੇ ਇਹਦੇ ਵਿੱਚ ਮੈਂ ਕੁਛ ਪਹਿਲਾਂ ਵੀਡੀਓ ਸਟਾਰਟਿੰਗ ਦੇ ਵਿੱਚ ਚੈਨਲ ਬਣਾਇਆ ਸੀ ਤੇ ਇਹਦੇ ਵਿੱਚ ਮੈਂ ਕੁਛ ਵੀਡੀਓ ਇੱਦਾਂ ਦੀਆਂ ਪਾਈਆਂ ਸੀ, ਬਲੌਗ ਵਗੈਰਾ, ਲੋਕਲ ਆਪਣੀਆਂ, ਹੈ ਨਾ, ਰੀਲਾਂ ਵਗੈਰਾ ਜਾਂ ਕਹਿ ਲਓ, ਬਟ ਉਹਦੇ 'ਚ ਬਹੁਤਾ ਰਿਸਪੌਂਸ ਨਹੀਂ ਆਇਆ ਤੇ ਫਿਰ ਮੈਂ ਇਹਨੂੰ ਬਣਾ ਲਿਆ ਇਮੀਗ੍ਰੇਸ਼ਨ ਨਿਊਜ਼ ਚੈਨਲ। ਦੇਖੋ, ਨਿਊਜ਼ ਚੈਨਲ ਕਈ ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦਾ ਪਬਲਿਕ ਨਿਊਜ਼ ਚੈਨਲ, ਜਿਹੜੇ ਤੁਸੀਂ ਆਮ ਦੇਖਦੇ ਹੋ, ਠੀਕ ਹੈ, ਆਜ ਤੱਕ, ਜੀ ਨਿਊਜ਼, ਜੋ ਵੀ ਤੁਸੀਂ ਦੇਖਦੇ ਹੋ, ਠੀਕ ਹੈ। ਇੱਕ ਹੁੰਦੇ ਆ ਬਾਈ ਇਮੀਗ੍ਰੇਸ਼ਨ ਨਿਊਜ਼ ਚੈਨਲ, ਠੀਕ ਹੈ। ਮੇਰਾ ਜਿਹੜਾ ਚੈਨਲ ਹੈ, ਤੁਸੀਂ ਇਹਨੂੰ ਕਹਿ ਸਕਦੇ ਹੋ ਐਜੂਕੇਸ਼ਨ ਪਰਪਸ ਲਈ ਤੇ ਇਮੀਗ੍ਰੇਸ਼ਨ ਚੈਨਲ ਹੈ ਇਹ, ਠੀਕ ਹੈ। ਕੋਈ ਉੱਦਾਂ ਦਾ ਉਹ ਨਹੀਂ ਚੈਨਲ ਹੈਗਾ ਵੀ ਮੈਂ ਨਿਊਜ਼ ਰਿਪੋਰਟਿੰਗ ਕਰਦਾ ਜਾਂ ਕੋਈ ਨਿਊਜ਼ ਵਾਲਾ ਚੈਨਲ, ਪਬਲਿਕ ਨਿਊਜ਼ ਚੈਨਲ ਨਹੀਂ ਹੈ ਮੇਰਾ ਇਹ, ਠੀਕ ਹੈ। ਸੋ ਇਹ ਚੈਨਲ ਦੇ ਵਿੱਚ ਹੁਣ ਤੁਸੀਂ ਕਹੋਗੇ ਵੀ ਇਹ ਜਿਹੜੀਆਂ ਇਨਫੋਰਮੇਸ਼ਨ ਆਉਂਦੀਆਂ ਹੈ ਵੀ ਇਹ ਕਿੱਥੋਂ ਆਉਂਦੀਆਂ, ਵੀ ਇਹ ਕਿਹਦੀ ਇਨਫੋਰਮੇਸ਼ਨ ਹੈ, ਠੀਕ ਹੈ। ਸੋ ਇਹਦੇ ਤੁਹਾਨੂੰ ਮੈਂ ਇੱਕ ਕਲੀਅਰ ਕਰ ਦਿੰਦਾ। ਹੁਣ ਇਹ 'ਚ ਮੈਂ ਦੋਹੇ ਨਿਊਜ਼ ਚੈਨਲ ਵਿੱਚ ਲੈ ਲੈਂਦਾ ਹੈ, ਚਾਹੇ ਪਬਲਿਕ ਨਿਊਜ਼ ਚੈਨਲ ਹੈ, ਚਾਹੇ ਇਮੀਗ੍ਰੇਸ਼ਨ ਨਿਊਜ਼ ਚੈਨਲ ਹੈ, ਠੀਕ ਹੈ। ਤੁਸੀਂ ਕਿਸੇ ਦੀ ਇਨਫੋਰਮੇਸ਼ਨ ਨੂੰ, ਤੁਹਾਡੇ ਕੋਲ ਅਗਰ ਕੋਈ ਨਿਊਜ਼ ਆਉਂਦੀ ਹੈ ਜਾਂ ਤੁਹਾਨੂੰ ਕਿਤੋਂ ਕੋਈ ਨਿਊਜ਼ ਚੈਨਲ ਤੋਂ ਪਤਾ ਲੱਗਦੀ ਹੈ, ਤੁਸੀਂ ਇਹ ਦਾਅਵਾ ਨਹੀਂ ਕਰ ਸਕਦੇ ਵੀ ਇਹ ਯਾਰ ਮੇਰੀ ਨਿਊਜ਼ ਹੈ। ਸਮਝੋ ਕਿੱਦਾਂ? ਮੰਨ ਲਓ ਹੁਣ ਇੰਡੀਆ ਪਾਕਿਸਤਾਨ ਦਾ ਵਾਰ ਚੱਲਿਆ ਸੀ, ਤੁਸੀਂ ਟੀਵੀ ਖੋਲ੍ਹਦੇ ਸੀ, ਫੇਸਬੁੱਕ ਖੋਲ੍ਹਦੇ ਸੀ, ਟੀਵੀ ਚਲਾਉਂਦੇ ਸੀ, ਐਲਈਡੀ ਚਲਾਉਂਦੇ ਸੀ, ਤੁਹਾਨੂੰ ਇੱਕੋ ਹੀ ਹਰੇਕ ਚੈਨਲ ਤੇ ਨਿਊਜ਼ ਮਿਲਦੀ ਸੀ ਵੀ ਇੰਡੀਆ ਪਾਕਿਸਤਾਨ 'ਚ ਜਿਹੜਾ ਯੁੱਧ ਹੋ ਰਿਹਾ, ਇਹ ਹੋ ਰਿਹਾ, ਹੈ ਨਾ, ਸਭ ਕੁਛ ਇਹੀ ਚੱਲਦਾ ਸੀ ਹਰੇਕ ਚੈਨਲ ਤੇ। ਤਾਂ ਉਹ ਨਿਊਜ਼ ਕਿਹਦੀ ਸੀ? ਕਿਸੇ ਦੀ ਤਾਂ ਨਹੀਂ। ਕੋਈ ਚੈਨਲ ਆਪਣਾ ਕੋਈ ਉਹ ਨਹੀਂ ਨਾ ਕਰ ਸਕਦਾ ਉਹ 'ਚ ਕਲੇਮ ਵੀ ਇਹ ਯਾਰ ਮੇਰੀ ਨਿਊਜ਼ ਹੈ, ਫਲਾਨਾ ਚੈਨਲ ਚਲਾ ਰਿਹਾ। ਸੋ ਮਤਲਬ ਇਹ ਹੈ ਵੀ ਦੱਸਣ ਦਾ ਤਰੀਕਾ ਕੀ ਹੈ, ਉਹ ਤਰੀਕਾ ਸਾਰਿਆਂ ਦਾ ਅਲੱਗ-ਅਲੱਗ ਸੀ। ਟੋਪਿਕ ਇੱਕੋ ਹੀ ਸੀ ਵੀ ਯੁੱਧ ਹੋ ਰਿਹਾ ਜੀ ਇੰਡੀਆ ਪਾਕਿਸਤਾਨ ਦਾ, ਜਾਂ ਕੋਈ ਹੋਰ ਮੈਟਰ ਲੈ ਲਓ, ਠੀਕ ਹੈ। ਬਟ ਉਹਨੂੰ ਦੱਸਣ ਦਾ ਤਰੀਕਾ ਹੈ, ਜਿਹੜਾ ਐਂਕਰ ਹੈ ਜਾਂ ਕੋਈ ਵੀ ਦੱਸ ਰਿਹਾ ਹੈ, ਉਹਨੂੰ ਦੱਸਣ ਦਾ ਤਰੀਕਾ ਹਰੇਕ ਚੈਨਲ ਦਾ ਆਪਣਾ ਅਲੱਗ ਹੁੰਦਾ ਹੈ। ਸੋ ਇਹੀ ਪਰਪਸ ਹੈ। ਹੁਣ ਆਪਾਂ ਕੋਈ ਇਨਫੋਰਮੇਸ਼ਨ ਵੀਡੀਓ ਪਾਉਂਦਾ ਮੈਂ ਆਪਣੇ ਚੈਨਲ ਤੇ, vkrananangal ਤੇ, ਠੀਕ ਆ, ਉਹੀ ਵੀਡੀਓ ਸਾਤੋਂ ਬਾਅਦ ਕਿਸੇ ਹੋਰ ਚੈਨਲ ਨੇ ਵੀ ਪਾ ਲੈਣੀ ਹੈ। ਸੋ ਉਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਯਾਰ ਵੀ ਉਹ ਫਲਾਣੇ ਨੇ ਵੀ ਇਹੀ ਇਨਫੋਰਮੇਸ਼ਨ ਦੇ ਦਿੱਤੀ। ਸੋ ਕਿਉਂਕਿ ਬਾਈ ਚੈਨਲ ਕੈਟਾਗਰੀ ਸੇਮ ਹੈ, ਸਾਡੀ ਕੈਟਾਗਰੀ ਦੇ ਬਥੇਰੇ ਚੈਨਲ ਹੈਗੇ ਆ, ਠੀਕ ਹੈ। ਸੋ ਮੰਨ ਲਓ ਕੋਈ ਹੁਣ ਇਮੀਗ੍ਰੇਸ਼ਨ ਰਿਲੇਟਡ ਕੋਈ ਅਮਰੀਕਾ ਦਾ ਪਿੱਛੇ ਜਿਹੇ ਅਮਰੀਕਾ ਨੇ ਬੰਦੇ ਡਿਪੋਰਟ ਕੀਤੇ ਸੀ, ਹੈ ਨਾ। ਸੋ ਹਰੇਕ ਚੈਨਲ 'ਤੇ ਉਹੀ ਗੱਲ ਚੱਲਦੀ ਸੀ, ਬਸ ਇੱਕ ਦੱਸਣ ਦਾ ਤਰੀਕਾ ਅਲੱਗ ਸੀ ਵੀ ਉਹਨੂੰ ਕਿਸ ਤਰ੍ਹਾਂ ਤੁਸੀਂ ਆਪਣਾ ਕੰਟੈਂਟ ਦੇ ਵਿੱਚ ਪੇਸ਼ ਕੀਤਾ ਹੈ, ਬਸ ਉਹੀ ਚੀਜ਼ ਹੁੰਦੀ ਹੈ। ਸੋ ਤੁਸੀਂ ਕੋਈ ਦਾਅਵਾ ਨਹੀਂ ਕਰ ਸਕਦਾ ਵੀ ਫਲਾਨਾ ਮੇਰੀ ਨਿਊਜ਼ ਤੀ ਜਾਂ ਫਲਾਨਾ ਮੇਰੀ ਨਿਊਜ਼ ਤੀ, ਠੀਕ ਹੈ। ਸੋ ਇਸ ਗੱਲ ਦਾ ਤੁਸੀਂ ਬਸ ਧਿਆਨ ਰੱਖੋ। ਅਤੇ ਇਮੀਗ੍ਰੇਸ਼ਨ ਮੈਂ ਆਪਣੀ ਉਹ ਤੁਹਾਨੂੰ ਕਲੈਰੀਫਾਈ ਕਰ ਰਿਹਾ ਆਪਣੇ ਆਪ ਨੂੰ ਵੀ ਜਿਹੜਾ ਚੈਨਲ ਹੈ, ਇਹ ਅਲੱਗ-ਅਲੱਗ ਇਮੀਗ੍ਰੇਸ਼ਨ ਦੀਆਂ ਵੈਬਸਾਈਟਾਂ ਬਣੀਆਂ ਹੁੰਦੀਆਂ, ਠੀਕ ਹੈ। ਬਹੁਤਿਆਂ ਨੂੰ ਇਹਨਾਂ ਵੈਬਸਾਈਟਾਂ ਬਾਰੇ ਨਹੀਂ ਪਤਾ ਹੁੰਦਾ। ਹੁਣ ਅਸੀਂ ਇਸ ਲਾਈਨ ਦੇ ਵਿੱਚ ਪਏ ਹੋਏ ਆ, ਠੀਕ ਹੈ, ਤਾਂ ਮੈਨੂੰ ਉਹਨਾਂ ਵੈਬਸਾਈਟਾਂ ਬਾਰੇ ਮਾੜਾ ਮੋਟਾ ਪਤਾ ਹੈ, ਠੀਕ ਹੈ। ਉੱਥੇ ਡੇਲੀ ਨਿਊਜ਼ ਅਪਡੇਟ ਹੁੰਦੀ ਹੈ ਇਮੀਗ੍ਰੇਸ਼ਨ ਨੂੰ ਲੈ ਕੇ, ਜਿਹੜੀ ਕਿ ਤੁਹਾਨੂੰ 2-3 ਦਿਨ ਬਾਅਦ ਪਤਾ ਲੱਗਣੀ ਆ, ਉਹ ਉੱਥੇ ਅੱਜ ਸਾਨੂੰ ਅਪਡੇਟ ਹੋ ਜਾਂਦੀ, ਕਿਉਂਕਿ ਆਪਾਂ ਡੇਲੀ ਉਹਦੇ ਉੱਪਰ ਐਕਟਿਵ ਰਹਿੰਦੇ ਆ, ਚੈੱਕ ਕਰਦੇ ਰਹਿੰਦੇ ਆ, ਠੀਕ ਹੈ। ਸੋ ਜਦ ਅਸੀਂ ਵੀਡੀਓ ਪਾਣੀ ਹੈ ਜਾਂ ਕਿਸੇ ਹੋਰ ਨੇ ਵੀਡੀਓ ਪਾਣੀ ਹੈ, ਫਿਰ ਤਾਂ ਆਮ ਪਬਲਿਕ ਤੱਕ ਉਹ ਪੁੱਜਣੀ ਹੈ ਵੀ ਵਾਕਈ ਯਾਰ ਇਹ ਹੋ ਰਿਹਾ ਹੈ, ਠੀਕ ਹੈ। ਸੋ ਇਹ ਚੀਜ਼ਾਂ ਹੁੰਦੀਆਂ ਹੈ ਵੀ ਕਿਸੇ ਦੀ ਨਿਊਜ਼ ਨੂੰ ਅਸੀਂ ਇਹ ਨਹੀਂ ਕਹਿ ਸਕਦੇ, ਹਰੇਕ ਦਾ ਦੱਸਣ ਦਾ ਤਰੀਕਾ ਅਲੱਗ ਹੁੰਦਾ ਹੈ। ਬਸ ਕੋਈ ਵੀਡੀਓ ਮੈਂ ਅੱਜ ਪਾ ਦਿੰਦਾ ਹੈ, ਠੀਕ ਹੈ, ਇਮੀਗ੍ਰੇਸ਼ਨ ਪੁਰਤਗਾਲ ਰਿਲੇਟਡ ਵੀਡੀਓ ਪਈ ਪਿੱਛੇ ਜਿਹੇ ਵੀ 18,000 ਬੰਦਾ ਪੁਰਤਗਾਲ ਨੇ ਡਿਪੋਰਟ ਕਰਨਾ ਹੈ, ਉਹ ਕਿੰਨੇ ਚੈਨਲਾਂ 'ਤੇ ਪਈ ਹੋਈ ਹੈ ਵੀਡੀਓ, ਬਟ ਕੋਈ ਚੈਨਲ ਵਾਲਾ ਇਹ ਤਾਂ ਨਹੀਂ ਕਹਿ ਸਕਦਾ ਵੀ ਯਾਰ ਇਹ 18,000 ਬੰਦੇ ਦੀ ਵੀਡੀਓ ਪਹਿਲਾਂ ਮੈਂ ਪਾਈ, ਪਹਿਲਾਂ ਮੈਂ ਪਾਈ, ਪਹਿਲਾਂ ਮੈਂ ਪਾਈ। ਕੋਈ ਦਾਅਵਾ ਨਹੀਂ ਕਰ ਸਕਦਾ ਬਾਈ। ਹਰੇਕ ਨੇ ਦੱਸਣਾ ਹੈ, ਆਪਣੇ ਤਰੀਕੇ ਨਾਲ ਦੱਸਣਾ ਹੈ, ਆਪਣੀ ਆਡੀਅੰਸ ਨੂੰ ਦੱਸਣਾ ਹੈ, ਠੀਕ ਹੈ। ਗੱਲ ਇਹ ਹੈਗੀ ਆਪਾਂ ਐਜੂਕੇਸ਼ਨ ਪਰਪਸ ਲਈ ਆਪਣਾ ਇਹ ਚੈਨਲ ਬਣਾਇਆ ਹੋਇਆ ਹੈ, ਠੀਕ ਹੈ। ਸੋ ਕਾਫੀ ਸਾਰਾ ਪਿਆਰ ਤੁਹਾਡੇ ਭਰਾਵਾਂ ਦਾ ਮਿਲ ਰਿਹਾ ਹੈ ਇਸ ਚੈਨਲ 'ਤੇ। ਸੋ ਇੱਦਾਂ ਹੀ ਮਿਲਦਾ ਰਹੇ ਤੇ ਤੁਸੀਂ ਇਸ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਤਾਂ ਜੋ ਤੁਹਾਨੂੰ ਇੱਦਾਂ ਹੀ ਜਿਹੜੀਆਂ ਆਉਣ ਵਾਲੀਆਂ ਇਮੀਗ੍ਰੇਸ਼ਨ ਰਿਲੇਟਡ ਜਿਹੜੀਆਂ ਅਪਡੇਟਾਂ, ਨੋਟੀਫਿਕੇਸ਼ਨਾਂ ਉਹ ਮਿਲਦੀਆਂ ਰਹੇ, ਠੀਕ ਹੈ ਜੀ। ਸੋ ਸਾਰਿਆਂ ਦੇ ਡਾਊਟ ਲਗਭਗ ਕਲੀਅਰ। ਹਾਂ, ਇਨਕਮ ਵੀ ਇੱਕ ਅਲੱਗ ਮੈਟਰ ਹੈਗਾ ਬਈ, ਇਨਕਮ ਨੈਚੁਰਲੀ ਗੱਲ ਹੈ ਯਾਰ, ਜੇ ਚੈਨਲ ਕਿਸੇ ਨੇ ਬਣਾਇਆ ਹੈ ਤਾਂ ਉਹ ਇਨਕਮ ਦੇ ਲਈ ਹੀ ਬਣਾਇਆ ਹੈ। ਐਜੂਕੇਸ਼ਨ ਵੀ ਬਣਾਉਣਾ ਵੀ ਅਸੀਂ ਕੰਟੈਂਟ 'ਚ ਪੇਸ਼ ਕਿਆ ਕਰ ਰਹੇ, ਅਸੀਂ ਕਿਸੇ ਨੂੰ ਦੇ ਕਿਆ ਰਹੇ ਹੈ। ਜੇ ਉੱਥੋਂ ਕੁਛ ਲੈਣਾ ਹੈ ਤਾਂ ਬਈ ਕੁਛ ਦੇਣਾ ਵੀ ਪੈਣਾ ਹੈ, ਠੀਕ ਹੈ। ਸੋ ਕੋਸ਼ਿਸ਼ ਇਹੀ ਕਰੀਦੀ ਵੀ ਜੈਨੂਅਨ ਨਿਊਜ਼ ਹੋਵੇ, ਜਿਹੜੀ ਟਾਈਪ ਨਿਊਜ਼ ਹੋਵੇ, ਮਤਲਬ ਕਿ ਇਹ ਨਹੀਂ ਵੀ ਅਫਵਾਹ ਵੀ ਕਿਸੇ ਨੇ ਕਹਿ ਦਿੱਤਾ ਫਲਾਨੇ ਨੇ ਤਾਂ ਆਪਾਂ ਉਹ ਚੱਕ ਕੇ ਵੀਡੀਓ ਬਣਾਤੀ। ਨਾ, ਮੇਰੀ ਆਦਤ ਹੈ ਪਹਿਲਾਂ ਉਹ ਵੀਡੀਓ ਆਪਾਂ ਜਾ ਕੇ ਚੈੱਕ ਕਰੀਦੀ ਹੈ ਵੀ ਵਾਕਈ ਇਮੀਗ੍ਰੇਸ਼ਨ ਵੈਬਸਾਈਟ 'ਤੇ ਜਾ ਕੇ ਚੈੱਕ ਕਰੀਦੀ ਹੈ ਵੀ ਵਾਕਈ ਹੋਇਆ ਇੱਦਾਂ ਵੀ ਜਾਂ ਹੋਣ ਵਾਲਾ ਹੈ। ਜੇ ਹੈ ਤਾਂ ਆਪਾਂ ਉਹ ਚੱਕ ਕੇ ਵੀਡੀਓ ਪਾਈ ਦੀ ਹੈ। ਪਲੱਸ ਉਹਦਾ ਆਪਾਂ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦੇਈਦਾ ਵੀ ਬਾਈ ਤੁਸੀਂ ਅਗਰ ਕਲੈਰੀਫਾਈ ਹੋਰ ਕਰਨਾ ਹੈ ਵੱਧ ਤੋਂ ਵੱਧ, ਤਾਂ ਤੁਸੀਂ ਲਿੰਕ ਜਾ ਕੇ ਤੁਸੀਂ ਆਪਣਾ ਉਸ ਨਿਊਜ਼ ਚੈਨਲ ਦੇ ਉੱਪਰ ਜਾ ਕੇ ਤੁਸੀਂ ਉਸ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਲਓ, ਠੀਕ ਨਹੀਂ ਹੈ। ਸੋ ਇੱਦਾਂ ਨਹੀਂ ਹੈ ਵੀ ਅਸੀਂ ਕਿਸੇ ਦਾ ਕਹਿ ਤੇ ਜਾਂ ਉਹਨੇ ਕਹਿ ਦਿੱਤਾ ਮੈਨੂੰ ਤਾਂ ਮੈਂ ਵੀਡੀਓ ਪਾਤੀ, ਨਾ, ਇੱਦਾਂ ਦਾ ਨਹੀਂ ਹੈ। ਸੋ ਬਸ ਇਹੀ ਤਰੀਕਾ ਹੈ ਦੱਸਣ ਦਾ, ਇਹੀ ਹੈ ਮੇਰਾ ਮਤਲਬ ਚੈਨਲ ਵੀਡੀਓ ਬਣਾਉਣ ਦਾ ਵੀ ਬਈ ਹਰੇਕ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ ਦੱਸਣ ਦਾ, ਠੀਕ ਹੈ। ਕਿਹੜੀ ਵੀਡੀਓ ਅਸੀਂ, ਕਿਹੜੀ ਇਮੀਗ੍ਰੇਸ਼ਨ ਨਿਊਜ਼ ਜਿਹੜੀ ਹੈ ਹੁਣ ਚੱਲ ਰਹੀ ਹੈ ਅਤੇ ਆਪਾਂ ਉਹ ਕਿਸ ਤਰ੍ਹਾਂ ਉਹਨੂੰ ਦੱਸਣਾ ਹੈ, ਪੇਸ਼ ਕਰਨਾ ਹੈ, ਠੀਕ ਹੈ ਜੀ। ਸੋ ਇਹ ਮੇਨ ਮਕਸਦ ਆਪਣਾ ਚੈਨਲ ਬਣਾਉਣ ਦਾ। ਸੋ ਉਮੀਦ ਹੈ ਅੱਗੇ ਵੀ ਆਪਾਂ ਕੋਸ਼ਿਸ਼ ਕਰਾਂਗੇ ਵਧੀਆ ਐਜੂਕੇਸ਼ਨ ਵਾਲੀ ਵੀਡੀਓ, ਵਧੀਆ ਇਮੀਗ੍ਰੇਸ਼ਨ ਰਿਲੇਟਡ ਨਿਊਜ਼ ਤੁਹਾਨੂੰ ਜਿਹੜੀਆਂ ਇਸ ਚੈਨਲ 'ਤੇ ਦਿੰਦੇ ਰਵਾਂਗੇ, ਠੀਕ ਹੈ ਜੀ। ਸੋ ਚੈਨਲ ਨੂੰ ਇੱਕ ਵਾਰੀ ਫੇਰ ਤੋਂ ਕਹਿੰਦਾ ਸਬਸਕ੍ਰਾਈਬ ਕਰ ਲਿਆ ਕਰੋ ਯਾਰ, ਫ੍ਰੀ ਹੈ, ਇਹਦਾ ਵੀ ਕੋਈ ਪੈਸਾ ਨਹੀਂ ਲੱਗਦਾ। ਸੋ ਪੇਜ ਨੂੰ ਵੀ ਆਪਣੇ ਜਿਹੜੇ ਆ ਫੋਲੋ ਕਰ ਲਿਓ। ਧੰਨਵਾਦ ਜੀ।